ਜੀ, Punjab Today News ਤੇ ਆਪ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ। ਵਰਲਡ ਗਜਟ ਉੱਨੀ ਸੌ ਛੱਬੀ ਚ ਮਿਡਲ ਕਲਾਸ ਨੂੰ ਮਿਲੇਗਾ ਇਹ ਤੋਹਫ਼ਾ, ਫਿਰ ਵੀ ਕਮਾਈ। ਬਜਟ ਵੀਹ ਸੌ ਛੱਬੀ ਹੁਣ ਸਿਰਫ ਕੁਝ ਦਿਨ ਬਾਕੀ ਹਨ, ਇਸ ਲਈ ਚਰਚਾਵਾਂ ਵੱਡੇ ਐਲਾਨ ਨਾਲੋਂ ਰੋਜ਼ਾਨਾ ਦੇ ਮੁੱਦਿਆਂ 'ਤੇ ਜ਼ਿਆਦਾ ਕੇਂਦਰਿਤ ਹਨ। ਔਸਤ ਟੈਕਸਪੇਅਰ ਜਾਣਨਾ ਚਾਹੁੰਦੇ ਹੋ ਕਿ ਟੈਕਸਾਂ ਦੇ ਮਾਮਲੇ 'ਚ ਨਵਾਂ ਨਵਾਂ ਸਾਲ ਕਿੰਨਾ ਲਾਭਦਾਇਕ ਹੋਵੇਗਾ। ਮਹੱਤਵਪੂਰਨ ਗੱਲ ਇਹ ਹੈ ਕਿ ਨਵਾਂ ਆਮਦਨ ਟੈਕਸ ਇੱਕ ਅਪ੍ਰੈਲ ਤੋਂ ਲਾਗੂ ਹੋਵੇਗਾ, ਜਿਸ ਨਾਲ ਨਿਯਮਾਂ ਵਿੱਚ ਕਈ ਬਦਲਾਅ ਹੋਣਗੇ। ਲੋਕ ਨਿਯਮਾਂ ਵਿੱਚ ਅਚਾਨਕ ਬਦਲਾਅ ਕਰਨ ਵਾਰ-ਵਾਰ ਹੋਣ ਵਾਲੀਆਂ ਤਬਦੀਲੀਆਂ ਦੀ ਪਰੇਸ਼ਾਨੀ ਤੋਂ ਬਚਣਾ ਚਾਹੁੰਦੇ ਹਨ ਤੇ ਨਵੇਂ ਕਾਨੂੰਨ ਤਹਿਤ ਸਭ ਤੋਂ ਮਹੱਤਵਪੂਰਨ ਬਦਲਾਅ ਟੈਕਸ ਸਾਲ ਪ੍ਰਣਾਲੀ ਨੂੰ ਅਪਣਾਉਣਾ ਹੈ। ਹੁਣ ਤੱਕ ਆਮਦਨ ਦੇ ਸਾਲ ਨੂੰ ਟੈਕਸ ਭਰਨ ਦੇ ਸਾਲ ਤੋਂ ਵੱਖਰਾ ਮੰਨਿਆ ਜਾਂਦਾ ਹੈ, ਜਿਸ ਕਾਰਨ ਅਕਸਰ ਉਲਝਣ ਪੈਦਾ ਹੁੰਦੀ ਹੈ। ਦੁੱਤ ਕੇ ਪਾਰੇਖ ਐਂਡ ਕੰਪਨੀ ਐਲ ਐਲ ਪੀ ਦੀ ਭਾਈਵਾਲ ਅਨੀਤਾ ਬਸਰੂਰ ਨੇ ਦੱਸਿਆ ਕਿ ਹੁਣ ਆਮਦਨ ਦੀ ਰਿਪੋਰਟ ਅਤੇ ਮੁਲਾਂਕਣ ਇਸੇ ਸਾਲ ਹੀ ਕੀਤਾ ਜਾਵੇਗਾ ਜਿਸ ਸਾਲ ਆਮਦਨ ਕਮਾਈ ਜਾਂਦੀ। ਉਸ ਸਾਲ ਪ੍ਰਕਿਰਿਆ ਸਰਲ ਅਤੇ ਵਧੇਰੇ ਸਮਝਣਯੋਗ ਹੋ ਜਾਂਦੀ ਹੈ। ਹਾਲਾਂਕਿ ਇਸ ਇਸ ਦਾ ਫਾਰਮ ਭਰਨ ਦੀ ਜ਼ਿੰਮੇਵਾਰੀ ਵੀ ਵਧੇਗੀ ਤੇ ਸੋਧੇ ਹੋਏ ਰਿਟਰਨ ਫਾਰਮ ਵਿੱਚ ਘਰ ਦਾ ਕਿਰਾਇਆ ਭੱਤਾ, ਘਰ ਦੇ ਕਰਜ਼ੇ ਦੇ ਵਿਆਜ ਤੇ ਧਾਰਾ ਅੱਸੀ ਸੀ ਤੇ ਅੱਸੀ ਡੀ ਦੇ ਤਹਿਤ ਕੀਤੇ ਗਏ ਨਿਵੇਸ਼ਾਂ ਬਾਰੇ ਵਧੇਰੇ ਵਿਸਤ੍ਰਿਤ ਜਾਣਕਾਰੀ ਦੀ ਲੋੜ ਹੋਵੇਗੀ। ਇਹ ਸਾਰੇ ਡਾਟੇ ਨੂੰ ਆਈ ਏ ਐਸ ਅਤੇ ਫਾਰਮ ਛੱਬੀ ਏ ਐਸ ਨਾਲ ਮਿਲਾਇਆ ਜਾਵੇਗਾ। ਅਨੀਤਾ ਬਸਰੂਰ ਦੇ ਅਨੁਸਾਰ ਇਹ ਦਰਸਾਉਂਦਾ ਹੈ ਕਿ ਟੈਕਸ ਪ੍ਰਣਾਲੀ ਹੁਣ ਵਧੇਰੇ ਡਾਟਾ ਆਧਾਰਿਤ ਤੇ ਵਧੇਰੇ ਸਖਤ ਹੁੰਦੀ ਜਾ ਰਹੀ ਹੈ, ਜਦੋਂ ਕਿ ਮਜ਼ਦੂਰ ਵਰਗ ਦੀਆਂ ਉਮੀਦਾਂ ਸੀਮਿਤ ਹੋ ਸਕਦੀਆਂ ਹਨ। ਉਹਨਾਂ ਦੀਆਂ ਮੰਗਾਂ ਸਪਸ਼ਟ ਹਨ। ਚਾਰਟਰਡ ਅਕਾਊਂਟੈਂਟ ਸਾਕਸ਼ੀ ਜੈਨ ਕਹਿੰਦੀ ਹੈ ਕਿ ਮੱਧ ਵਰਗ ਨੂੰ ਅਸਲ ਰਾਹਤ ਦੀ ਲੋੜ ਹੈ, ਪ੍ਰਤੀਕਾਤਮਕ ਤਬਦੀਲੀਆਂ ਦੀ ਨਹੀਂ। ਉਸ ਨੇ ਸਟੈਂਡਰਡ ਕਟੌਤੀ ਵਧਾਉਣ ਦੀ ਜ਼ਰੂਰਤ 'ਤੇ ਜ਼ੋਰ ਦਿੱਤਾ ਅਤੇ ਇਹ ਵੀ ਦੱਸਿਆ ਕਿ ਜਾਇਦਾਦ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਵਾਧੇ ਦੇ ਬਾਵਜੂਦ ਘਰੇਲੂ ਕਰਜ਼ਿਆਂ 'ਤੇ ਦੋ ਲੱਖ ਦੀ ਵਿਆਜ ਸੀਮਾ ਕਈ ਸਾਲਾਂ ਤੋਂ ਬਦਲ ਬਦਲਦੀ ਨਹੀਂ ਹੈ। ਸਾਕਸ਼ੀ ਜੈਨ ਨੇ ਪੂੰਜੀ ਲਾਭ ਟੈਕਸਾਂ ਨੂੰ ਗੁੰਝਲਦਾਰ ਦੱਸਿਆ ਤੇ ਉਸ ਦਾ ਮੰਨਣਾ ਹੈ ਕਿ ਹੋਲਡਿੰਗ ਪੀਰੀਅਡ ਅਤੇ ਟੈਕਸ ਦਰਾਂ ਨੂੰ ਸਰਲ ਬਣਾਉਣਾ ਚਾਹੁੰਦਾ ਜਾਣਾ ਚਾਹੀਦਾ ਹੈ। ਉਸ ਨੇ ਵੱਖ-ਵੱਖ ਟੀ ਡੀ ਐਸ ਨਿਯਮਾਂ 'ਤੇ ਵੀ ਸਵਾਲ ਉਠਾਏ, ਖਾਸ ਕਰਕੇ ਕਿਉਂਕਿ ਬਹੁਤ ਸਾਰੇ ਲੈਣ-ਦੇਣ ਪਹਿਲਾਂ ਹੀ ਜੀ ਐਸ ਟੀ ਦੇ ਅਧੀਨ ਆਉਂਦੇ ਹਨ। ਨਵੇਂ ਕਾਨੂੰਨ ਨੂੰ ਸਿਸਟਮ ਦੀ ਤਿਆਰੀ ਵੀ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਹੋਰ ਚਾਰਟਰਡ ਅਕਾਊਂਟੈਂਟ ਈਸ਼ਾ ਜੈਸਵਾਲ ਨੇ ਨੇ ਕਿਹਾ ਕਿ ਅਪੀਲੀ ਅਧਿਕਾਰੀਆਂ ਕੋਲ ਪਚਵੰ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਮਾਮਲੇ ਪਹਿਲਾਂ ਹੀ ਲੰਬਿਤ ਹਨ। ਉਹ ਦਲੀਲ ਦਿੰਦੀ ਹੈ ਕਿ ਅਸਲ ਸਮੱਸਿਆ ਨੂੰ ਕਾਨੂੰਨ ਦੀ ਲੋੜ ਨਹੀਂ ਹੈ, ਸਗੋਂ ਫਾਰਮਾਂ, ਫਾਈਲਿੰਗ ਪ੍ਰਕਿਰਿਆਵਾਂ ਅਤੇ ਦਿਸ਼ਾ ਨਿਰਦੇਸ਼ਾਂ ਦਾ ਸਪੱਸ਼ਟਤਾ ਦੀ ਘਾਟ ਹੈ। ਸਮੇਂ ਸਿਰ ਸਪੱਸ਼ਟ ਮਾਰਗਦਰਸ਼ਨ ਤੋਂ ਬਿਨਾਂ ਇਮਾਨਦਾਰ ਟੈਕਸਪੇਅਰ ਵੀ ਅਣਜਾਣੇ ਵਿੱਚ ਨਿਯਮਾਂ ਦੀ ਉਲੰਘਣਾ ਕਰਦੇ ਹਨ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।